ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਜਿੱਦਾਂ ਆਪਾਂ ਨੂੰ ਪਤਾ ਹੀ ਆ ਦੋਸਤੋ ਕਿ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਥੱਲੇ ਆਇਆ ਹੋਇਆ ਆ, ਭਾਵੇਂ ਉਹ ਚੜ੍ਹਦਾ ਪੰਜਾਬ ਹੋਵੇ ਤੇ ਭਾਵੇਂ ਉਹ ਲਹਿੰਦਾ ਪੰਜਾਬ ਹੋਵੇ। ਇੰਡੀਆ ਦੇ ਵੱਖ-ਵੱਖ ਥਾਂ ਜਿਹੜੇ ਹੈਗੇ ਆ, ਉਹਨਾਂ ਵਿੱਚ ਵੀ ਕਾਫੀ ਜਿਹੜੀ ਹੈਗੀ ਆ ਹੜ੍ਹਾਂ ਨੇ ਮਾਰ ਮਾਰੀ ਹੋਈ ਆ। ਤੇ ਜੇ ਆਪਾਂ ਦੋਸਤੋ ਗੱਲ ਕਰੀਏ ਸਾਡੇ ਪੰਜਾਬ ਦੀ, ਤੇ ਪੰਜਾਬ ਹਰ ਸਾਲ ਇਹਨਾਂ ਪਾਣੀਆਂ ਦੀ, ਇਹਨਾਂ ਹੜ੍ਹਾਂ ਦੀ ਮਾਰ ਥੱਲੇ ਆਉਂਦਾ ਆ। ਤੇ ਭਾਵੇਂ ਉਹ ਪਾਣੀ ਆਪਾਂ ਜੇ ਕਹਿ ਲਈਏ ਸੋਕੇ ਪੈ ਜਾਂਦੇ ਆ ਕਈ ਵਾਰ, ਤੇ ਜਦੋਂ ਬਰਸਾਤਾਂ ਆਉਂਦੀਆਂ ਆ ਹਰ ਸਾਲ ਸਾਡੇ ਪੰਜਾਬ ਨੂੰ ਇਸ ਮਾਰ ਥੱਲੇ ਆਉਣਾ ਪੈਂਦਾ ਆ। ਤੇ ਕੁਛ ਇੱਕ ਝਲਕੀਆਂ ਆਪ ਸਭ ਦੇ ਨਾਲ ਸਾਂਝੀਆਂ ਕਰੂੰਗੀ, ਕਿਉਂਕਿ ਪਹਿਲਾਂ ਮੈਂ ਗਈ ਹੋਈ ਸੀ ਯੂਕੇ। ਯੂਕੇ ਦੇ ਟੂਰ ਤੋਂ ਜਦੋਂ ਵਾਪਸ ਆਈ ਹਾਂ ਤਾਂ ਪੰਜਾਬ ਦੇ ਹਾਲਾਤ ਜਿਹੜੇ ਹੈਗੇ ਆ ਦੇਖ ਕੇ ਮਨ ਬਹੁਤ ਦੁਖੀ ਹੋਇਆ। ਤੇ ਦੋਸਤੋ ਦੇਖ ਹੀ ਸਕਦੇ ਹੋ ਕਿ ਇੰਡੀਅਨ ਆਰਮੀ ਜਿਹੜੀ ਹੈਗੀ ਆ, ਉਹਨੂੰ ਆਉਣਾ ਪਿਆ ਰੈਸਕਿਊ ਸਰਵਿਸਿਜ਼ ਲਈ, ਕਿਉਂਕਿ ਸਾਡੀ ਪੰਜਾਬ ਸਰਕਾਰ ਤਾਂ ਹੱਥ ਖੜੇ ਕਰਕੇ ਆਪਣਿਆਂ ਸੈਰ ਸਪਾਟਿਆਂ ਦੇ ਉੱਤੇ ਨਿਕਲ ਜਾਂਦੀ ਆ। ਤੇ ਜੇ ਆਪਾਂ ਗੱਲ ਕਰੀਏ ਆਪਣੀ ਸੀਐਮ ਸਾਹਿਬ ਦੀ, ਤੇ ਸੀਐਮ ਸਾਹਿਬ ਸਿਰਫ ਆਪਾਂ ਕਹਿ ਲਈਏ ਕਿ ਫੋਕੇ ਵਾਅਦੇ ਕਰਕੇ ਤਾਂ ਆਪਣੀਆਂ ਮੌਜ ਮਸਤੀਆਂ ਕਰਨ ਨੂੰ ਨਿਕਲ ਜਾਂਦੇ ਆ। ਤੇ ਜੇ ਦੋਸਤੋ ਆਪਾਂ ਗੱਲ ਕਰੀਏ ਸਾਡੀ ਨੌਜਵਾਨੀ ਦੀ, ਸਾਡੇ ਪੰਜਾਬ ਦੇ ਇਹਨਾਂ ਵਾਰਸਾਂ ਦੀ, ਤਾਂ ਬਾਹਰਲੇ ਮੁਲਕਾਂ ਵਿੱਚ ਵੀ ਬੈਠ ਕੇ ਜਾਂ ਇੰਡੀਆ ਦੇ ਵੱਖ-ਵੱਖ ਸੂਬਿਆਂ ਵਾਲੇ ਵੀ ਇੰਡੀਆ ਦੇ ਨੌਜਵਾਨਾਂ ਨੂੰ ਕਹਿਣਗੇ ਕਿ ਇਹ ਤੇ ਨਸ਼ੇ ਤੇ ਲੱਗੇ ਹੋਏ ਆ, ਨਸ਼ੇੜੀ ਆ, ਜਾਂ ਕਹਿਣਗੇ ਕਿ ਇਹ ਹੁੱਲੜਬਾਜ਼ੀ ਹੀ ਕਰ ਸਕਦੇ ਆ। ਤੇ ਦੋਸਤੋ ਇਹ ਹੁੱਲੜਬਾਜ਼, ਇਹ ਨਸ਼ੇੜੀ ਅੱਜ ਦੇਖ ਲਓ ਆਪਣੇ ਪੰਜਾਬ ਦੇ ਲੋਕਾਂ ਨੂੰ ਬਚਾਉਂਦੇ ਹੋਏ। ਇਹ ਆ ਸਾਡੇ ਨਸ਼ੇੜੀ ਤੇ ਇਹ ਆ ਸਾਡੇ ਹੁੱਲੜਬਾਜ਼। ਇਹਨਾਂ ਟਰੈਕਟਰਾਂ ਦੇ ਉੱਤੇ ਵੱਡੇ ਟਾਇਰ ਅੱਜ ਉਹੀ ਕੰਮ ਆ ਰਹੇ ਆ ਸਾਡੀ ਪੰਜਾਬ ਦੀ ਆਵਾਮ ਨੂੰ ਬਚਾਉਣ ਵਾਸਤੇ। ਜਿੱਥੇ ਕੋਈ ਵੀ ਨਹੀਂ ਪਹੁੰਚ ਸਕਦਾ, ਉੱਥੇ ਸਾਡੇ ਅੱਜ ਪੰਜਾਬ ਦੇ ਨੌਜਵਾਨ, ਨੌਜਵਾਨਾਂ ਦੇ ਨਾਲ ਸਾਡੇ ਪੰਜਾਬ ਦੇ ਬਜ਼ੁਰਗ ਜਾ ਜਾ ਕੇ ਸੇਵਾ ਕਰ ਰਹੇ ਆ। ਸਾਡੇ ਵਰਗਿਆਂ ਨੂੰ ਤਾਂ ਇਹ ਪਾਣੀ ਦੇਖ ਕੇ ਸੋਫਿਆਂ ਤੇ ਬੈਠਿਆਂ ਨੂੰ ਡਰ ਲੱਗਦਾ ਆ। ਤੇ ਦੋਸਤੋ ਧੰਨ ਜਿਗਰਾ ਉਹਨਾਂ ਮਾਵਾਂ ਦਾ ਜਿਨ੍ਹਾਂ ਨੇ ਆਪਣੇ ਇਹ ਪੁੱਤ ਜਿਹੜੇ ਇਸ ਕਾਰਜ ਵਾਸਤੇ ਤੋਰੇ ਹੋਏ ਆ ਕਿ ਜਾ ਕੇ ਰੈਸਕਿਊ ਕਰਕੇ। ਤੇ ਆਹ ਤਸਵੀਰ ਦੋਸਤੋ ਜਿਹੜੀ ਦੇਖ ਸਕਦੇ ਆ, ਇਹ ਆਰਮੀ ਦੇ ਜਵਾਨ ਜਿਹੜੇ ਆ ਇਹ ਤਿੰਨ ਚਾਰ ਦਿਨ ਤੋਂ ਇੱਥੇ ਪਾਣੀ ਦੇ ਵਿੱਚ ਫਸੇ ਹੋਏ ਸੀਗੇ। ਤੇ ਦੇਖ ਸਕਦੇ ਹੋ ਕਿ ਪੰਜਾਬ ਦੇ ਇਹ ਸੇਵਾਦਾਰ ਉਹਨਾਂ ਤੱਕ ਪਹੁੰਚੇ ਆ ਤੇ ਇਹਨਾਂ ਨੂੰ ਖਾਣ ਪੀਣ ਦਾ ਸਮਾਨ ਤੇ ਪਾਣੀ ਵਗੈਰਾ ਦਿੱਤਾ ਆ, ਤੇ ਨਾਲੇ ਇੱਥੇ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ ਵੀ ਇੱਥੋਂ ਕੱਢ ਕੇ ਲਿਜਾਇਆ ਜਾਵੇ। ਇਹ ਆ ਸਾਡੇ ਪੰਜਾਬ ਦੀ ਨੌਜਵਾਨੀ ਦੋਸਤੋ, ਇਹ ਆ ਸਾਡੇ ਪੰਜਾਬ ਦੇ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ। ਤੇ ਸਿੱਖਾਂ ਨੂੰ ਦੋਸਤੋ ਜਿੱਦਾਂ ਰੀਸੈਂਟ ਐਕਸੀਡੈਂਟ ਜਿਹੜਾ ਹੋਇਆ ਸੀ ਯੂ ਐਸ ਏ ਵਿੱਚ, ਉਹ ਤੋਂ ਲੈ ਕੇ ਬਾਹਰਲੇ ਮੁਲਕਾਂ ਵਾਲੇ ਵੀ ਬਹੁਤ ਤਾਨੇ ਕੱਸ ਰਹੇ ਸੀਗੇ ਕਿ ਇਹਨਾਂ ਨੂੰ ਅਕਲ ਨਹੀਂ ਹੈਗੀ, ਬਹੁਤ ਕੁਝ ਜਿਹੜਾ ਹੈਗਾ ਬੋਲਿਆ ਸੀਗਾ। ਬਟ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਆਰਮੀ ਦੇ ਨੌਜਵਾਨ ਜਿਹੜੇ ਇੱਥੇ ਫਸੇ ਹੋਏ ਸੀ, ਜਵਾਨ ਜਿਹੜੇ ਆ ਆਰਮੀ ਦੇ, ਤੇ ਉਹਨਾਂ ਨੂੰ ਇਹ ਰੈਸਕਿਊ ਕਰਕੇ ਕੱਢ ਕੇ ਲੈ ਕੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਆਰਮੀ ਇਹਨਾਂ ਤੱਕ ਵੀ ਨਹੀਂ ਪਹੁੰਚ ਸਕੀ। ਹੁਣ ਰੱਬ ਜਾਣੇ ਕੀ ਰੀਜਨ ਹੋਇਆ ਹੋਊਗਾ ਕਿ ਆਰਮੀ ਜਿਹੜੀ ਆ ਇਹਨਾਂ ਕੋਲ ਨਹੀਂ ਪਹੁੰਚ ਸਕੀ, ਬਟ ਇਹ ਨੌਜਵਾਨ ਜਿਹੜੇ ਹੈਗੇ ਆ ਇਹਨਾਂ ਨੇ ਇਸ ਆਰਮੀ ਦੇ ਜਵਾਨਾਂ ਨੂੰ ਇੱਥੋਂ ਕੱਢਿਆ। ਤੇ ਸਲੂਟ ਕਰਦੇ ਆ ਆਪਾਂ ਦੋਸਤੋ ਸਭ ਤੋਂ ਪਹਿਲਾਂ ਉਹਨਾਂ ਮਾਵਾਂ ਨੂੰ ਜਿਨ੍ਹਾਂ ਮਾਵਾਂ ਦੇ ਇਹ ਨੌਜਵਾਨ ਆ, ਜਿਨ੍ਹਾਂ ਨੇ ਇਹਨਾਂ ਨੂੰ ਇੰਨੀ ਕੁ ਸੁਮੱਤ ਬਖਸ਼ੀ ਆ। ਤੇ ਸਭ ਤੋਂ ਵੱਡੇ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਕਿ ਇਹਨਾਂ ਨੂੰ ਇਸ ਪਾਸੇ ਲਾਇਆ ਆ। ਤੇ ਦੋਸਤੋ, ਭਾਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਹੋਰ ਚੀਜ਼ਾਂ ਦੇ ਵਿੱਚ ਅਸੀਂ ਬਲੀਵ ਨਹੀਂ ਕਰਦੇ, ਬਟ ਜਿੱਦਾਂ ਕਹਿੰਦੇ ਹੁੰਦੇ ਆ ਨਾ, ਜਦੋਂ ਸਿਰ 'ਤੇ ਪੈਂਦੀਆਂ ਆ ਤੇ ਬੰਦਾ ਹਰ ਇੱਕ ਉਪਰਾਲਾ ਕਰਦਾ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਸਿੱਖ ਭਾਈਚਾਰਾ ਇਹ ਖਵਾਜਾ ਪੀਰ ਦੀ ਪੂਜਾ ਕਰਦੇ ਹੋਏ ਇਸ ਨਦੀ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਆ। ਤੇ ਦੇਖ ਸਕਦੇ ਦੋਸਤੋ, ਪਾਣੀ ਜਿਹੜਾ ਹੈਗਾ ਚਾਰ ਚਫੇਰੇ ਜਿੱਧਰ ਨੂੰ ਤੁਸੀਂ ਤੁਹਾਡੀ ਨਿਗਾਹ ਜਾਂਦੀ ਆ, ਹਰ ਪਾਸੇ ਜਲ ਥਲ ਇੱਕ ਹੋਇਆ ਪਿਆ ਆ ਤੇ ਬੰਨ ਜਿਹੜੇ ਆ ਬੰਨਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਹੋ ਰਹੀ ਆ। ਤੇ ਦੋਸਤੋ ਦੇਖ ਸਕਦੇ ਹੋ ਕਿ ਸਾਡੇ ਬਜ਼ੁਰਗ, ਸਾਡੇ ਇਹ ਨੌਜਵਾਨ ਆਪਣੀਆਂ ਜਿੱਦਾਂ ਜਾਨਾਂ ਜਿਹੜੀਆਂ ਆ ਹਥੇਲੀ ਤੇ ਰੱਖ ਕੇ ਤੇ ਇਹਨਾਂ ਪਾੜਾਂ ਨੂੰ ਬੰਨ੍ਹਦੇ ਹੋਏ, ਟਰਾਲੀਆਂ ਟਰੈਕਟਰ ਜਿਹੜੇ ਹੈਗੇ ਆ ਆਪਣੇ, ਉਹ ਵੀ ਨਹੀਂ ਉਹ ਬੋਦਰ ਕਰਦੇ ਕਿ ਇਹ ਕਿਤੇ ਪਾਣੀ ਦੇ ਵਿੱਚ ਰੁੜ ਨਾ ਜਾਣ। ਆਪਣੀਆਂ ਜਿੱਦਾਂ ਮੈਂ ਕਿਹਾ ਕਿ ਜਾਨਾਂ ਨੂੰ ਤਲੀ ਦੇ ਉੱਤੇ ਰੱਖ ਕੇ ਇਹਨਾਂ ਪਾਣੀਆਂ ਦੇ ਵਿੱਚ ਦੀ ਇਹਨਾਂ ਟਰੈਕਟਰਾਂ ਨੂੰ ਸ਼ੂਕਦੇ ਲੰਘਦੇ ਦਿਖਾਈ ਦੇ ਰਹੇ ਆ। ਤੇ ਦੋਸਤੋ ਦੇਖ ਸਕਦੇ ਆ ਕਿ ਇਹਨਾਂ ਸਾਡੇ ਕਿਸਾਨ ਵੀਰਾਂ ਦੀਆਂ ਜ਼ਿੰਦਗੀਆਂ ਇਸੇ ਪਾਣੀ ਦੇ ਵਿੱਚ ਖੜੇ ਇਹ ਪਸ਼ੂ ਤੇ ਧਾਰ ਚੋ ਰਹੇ ਆ ਬੱਚਿਆਂ ਨੂੰ ਦੁੱਧ ਪਿਲਾਉਣ ਵਾਸਤੇ। ਤੇ ਇੱਥੇ ਦੋਸਤੋ ਦੇਖ ਸਕਦੇ ਹੋ ਕਿੱਦਾਂ ਇੱਕ ਰੱਸੀ ਬੰਨ੍ਹ ਕੇ ਤਾਂ ਇੰਡੀਅਨ ਆਰਮੀ ਜਿਹੜੀ ਆ ਰੈਸਕਿਊ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਤੇ ਦੂਸਰੇ ਪਾਸੇ ਦੋਸਤੋ ਇੱਕ ਵੱਡਾ ਜਿਹਾ ਸ਼ਿਕਾਰਾ, ਇਹਨੂੰ ਪਤਾ ਨਹੀਂ, ਮਾਫ ਕਰਨਾ ਮੈਨੂੰ ਨਾਮ ਤਾਂ ਪਤਾ ਨਹੀਂ, ਇੱਕ ਵੱਡੀ ਇਹਨਾਂ ਨੇ ਲੱਕੜੀ ਦੀ ਬੋਟ ਬਣਾਈ ਹੋਈ ਹੈ ਜਿਹਦੇ ਉੱਤੇ ਪਸ਼ੂਆਂ ਨੂੰ ਵੀ ਰੈਸਕਿਊ ਕਰਦੇ ਦਿਖ ਰਹੇ ਆ। ਤੇ ਦੋਸਤੋ ਦੇਖ ਸਕਦੇ ਹੋ ਕਿ ਇਹ ਨੌਜਵਾਨ ਰਾਸ਼ਨ ਪਾਣੀ ਪਹੁੰਚਾਉਂਦੇ ਹੋਏ ਆਪਣੇ ਸਿਰਾਂ ਦੇ ਉੱਤੇ ਰੱਖ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਇਹ ਰਾਸ਼ਨ ਪਾਣੀ ਦਿੰਦੇ ਆ। ਜਿੱਥੇ ਤੱਕਰ ਕੋਈ ਵੀ ਨਹੀਂ ਪਹੁੰਚ ਸਕਦਾ ਤੇ ਉੱਥੇ ਤੱਕਰ ਇਹ ਨੌਜਵਾਨ ਜਿਹੜੇ ਹੈਗੇ ਆ ਪਹੁੰਚਦੇ ਆ। ਤੇ ਪਾਣੀ ਦੀਆਂ ਇਹ ਛੱਲਾਂ ਦੇਖ ਕੇ ਦਿਲ ਦਹਿਲਦਾ ਦੋਸਤੋ, ਪਰ ਇਹ ਨੌਜਵਾਨ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੇਵਾ ਕਰਨ ਵਾਲੇ ਜਿਹੜੇ ਹੈਗੇ ਆ ਆਪਣੇ ਜਥਿਆਂ ਦੇ ਨਾਲ ਜਿੰਨੀ ਉਹਨਾਂ ਦੀ ਪਹੁੰਚ ਹੈਗੀ ਆ ਹਰ ਇੱਕ ਹੀ ਸੇਵਾ ਕਰਦਾ ਦਿਖਾਈ ਦੇ ਰਿਹਾ ਆ। ਅੱਜ ਦੇ ਟਾਈਮ ਦੇ ਵਿੱਚ ਸਰਕਾਰਾਂ ਜਿਹੜੀਆਂ ਹੈਗੀਆਂ ਆ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਦੌੜਦੀਆਂ ਦਿਸੀਆਂ ਆ, ਭਾਵੇਂ ਉਹ ਸੀ ਐਮ ਸਰਕਾਰ ਹੋਵੇ ਤੇ ਭਾਵੇਂ ਉਹ ਸੈਂਟਰ ਸਰਕਾਰ। ਆਪਾਂ ਗੱਲ ਕਰੀਏ ਸੈਂਟਰ ਸਰਕਾਰ ਨੇ ਚਲੋ ਆਪਣੀ ਇੰਡੀਅਨ ਆਰਮੀ ਭੇਜ ਕੇ ਤਾਂ ਰੈਸਕਿਊ ਸਰਵਿਸਿਜ਼ ਜਿਹੜੀਆਂ ਲਾ ਦਿੱਤੀਆਂ ਆ, ਬਟ ਜ਼ਿਆਦਾ ਕੰਮ ਸਾਡੀ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਜਿਨ੍ਹਾਂ ਨੇ ਇਹ ਚੱਕਣ ਚੱਕਿਆ ਤੇ ਆਪਣੇ ਹੀ ਪਿਆਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਜਿਹੜੇ ਪੋਲੀਟੀਸ਼ੀਅਨਸ ਹੈਗੇ ਦੋਸਤੋ, ਉਹ ਵੀ ਨਿਕਲ ਕੇ ਚਿੱਟੇ ਕੱਪੜੇ ਪਾ ਕੇ ਤੇ ਸ਼ੂ ਜਿਹੜੇ ਹੈਗੇ ਆ ਪੋਲਿਸ਼ਾਂ ਵਾਂਗ ਚਮਕਾ ਕੇ ਤੇ ਇੱਥੇ ਜਾਂਦੇ ਆ। ਵੱਡੇ ਵੱਡੀਆਂ ਆਪਾਂ ਜੇ ਕਹਿ ਲਈਏ ਬੰਬੂ ਕਾਟਾਂ ਦੇ ਵਿੱਚ ਵੀ ਗੱਲ ਕਰ ਲਈਏ ਤੇ ਜਾਂ ਬਾਹਰੋਂ ਕੰਢੇ ਤੋਂ ਹੀ ਖੜੇ ਹੋ ਕੇ ਫੋਟੋ ਖਿਚਾ ਕੇ ਤੇ ਆ ਜਾਂਦੇ ਆ। ਤੇ ਜੇ ਇਹਨਾਂ ਸਾਡੇ ਛੋਟੇ ਛੋਟੇ ਬੱਚਿਆਂ ਵੱਲ ਵੀ ਆਪਾਂ ਦੇਖੀਏ ਤੇ ਇਹ ਵੀ ਕੋਈ ਪਰਵਾਹ ਨਹੀਂ ਕਰਦੇ ਕਿ ਸਾਡੀ ਜਾਨ ਨੂੰ ਕੋਈ ਖਤਰਾ ਆ। ਤੇ ਦੋਸਤੋ, ਦੇਖ ਹੀ ਸਕਦੇ ਹੋ ਕਿ ਪਾਣੀ ਕਿੰਨਾ ਆ ਤੇ ਪਾਣੀ ਦੇ ਵਿੱਚ ਇਹ ਟਰੈਕਟਰ ਜਿਹੜੇ ਹੈਗੇ ਆ ਰਾਸ਼ਨ ਪਾਣੀ ਲੈ ਕੇ ਜਾਂਦੇ ਹੋਏ ਤੁਹਾਨੂੰ ਦਿਖ ਰਹੇ ਆ, ਤੇ ਜਿੱਥੋਂ ਲੋਕਾਂ ਨੂੰ ਕੱਢਣਾ ਆ ਤੇ ਉੱਥੋਂ ਕੱਢ ਕੇ ਵੀ ਇਹ ਲੈ ਕੇ ਆਉਂਦੇ ਆ। ਤੇ ਦੋਸਤੋ, ਜੇ ਦੇਖਿਆ ਜਾਵੇ ਤਾਂ ਜਿਹੜੀਆਂ ਬੋਟਸ ਆ ਉਹ ਆਮ ਅੱਜ ਕੱਲ੍ਹ ਕਈ ਤਾਂ ਕਹਿੰਦੇ ਕਿ ਅਸੀਂ ਆਪਣੀਆਂ ਹੀ ਖਰੀਦ ਲਈਆਂ ਆ, ਆਪਣੀਆਂ ਹੀ ਬਣਾ ਲਈਆਂ ਆ, ਕਿਉਂਕਿ ਹਰ ਸਾਲ ਪਤਾ ਆ ਕਿ ਹੜ੍ਹ ਆਉਂਦੇ ਆ ਤਾਂ ਸਾਨੂੰ ਜ਼ਰੂਰਤ ਪੈਂਦੀ ਆ। ਬਟ ਕਿਉਂ ਪੰਜਾਬ ਸਰਕਾਰ ਇੱਦਾਂ ਦੇ ਉਪਰਾਲੇ ਕਰਦੀ ਕਿ ਜਦੋਂ ਪਤਾ ਹੀ ਆ ਕਿ ਹਰ ਸਾਲ ਸਾਡੇ ਪੰਜਾਬ ਨੂੰ ਇਹ ਮਾਰ ਝੱਲਣੀ ਪੈਂਦੀ ਆ, ਤਾਂ ਕਿਉਂ ਨਹੀਂ ਉਪਰਾਲੇ ਕਰਦੀ? ਤੇ ਦੋਸਤੋ, ਦੇਖ ਸਕਦੇ ਹੋ ਕਿ ਪਸ਼ੂ ਜਿਹੜੇ ਆ ਚੜ੍ਹਦੇ ਪੰਜਾਬ ਦੇ ਵਿੱਚੋਂ ਹੜ੍ਹ ਦੇ ਪਾਣੀ ਦੇ ਨਾਲ ਲਹਿੰਦੇ ਪੰਜਾਬ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਪਸ਼ੂਆਂ ਨੂੰ ਵਿਚਾਰਿਆਂ ਨੂੰ ਬਚਾਉਣ ਵਾਲਾ ਕੋਈ ਨਹੀਂ, ਕਿਉਂਕਿ ਹਰ ਇੱਕ ਹੀ ਚਾਹੁੰਦਾ ਕਿ ਅਸੀਂ ਆਪਣੀ ਪਹਿਲਾਂ ਜਾਨ ਬਚਾਈਏ। ਕੋਸ਼ਿਸ਼ ਤਾਂ ਲੋਕਾਂ ਨੇ ਬਹੁਤ ਕੀਤੀ ਆ ਕਿ ਪਸ਼ੂ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਬਚਾਇਆ ਜਾਵੇ। ਤੇ ਇੱਥੇ ਦੋਸਤੋ ਇਹ ਨੌਜਵਾਨ ਜਿਹੜੇ ਹੈਗੇ ਆ ਆਪਣੀ ਜਾਨ ਜਿਹੜੀ ਜੋਖਮ ਦੇ ਵਿੱਚ ਪਾ ਕੇ ਤੇ ਦੇਖ ਲਓ ਬੰਨ ਪੱਕੇ ਕਰਦੇ ਹੋਏ। ਮੈਂ ਫਿਰ ਉਹੀ ਕਹੂੰਗੀ ਕਿ ਇਹਨਾਂ ਹੀ ਨੌਜਵਾਨਾਂ ਨੂੰ ਕਿਹਾ ਜਾਂਦਾ ਆ ਕਿ ਇਹ ਨਸ਼ੇੜੀ ਆ, ਕੰਮ ਨਹੀਂ ਕਰਦੇ, ਹੁੱਲੜਬਾਜ਼ ਆ। ਤੇ ਹੁਣ ਦੋਸਤੋ ਉਹਨਾਂ ਹੀ ਲੋਕਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਖਿੱਚ ਕੇ ਲੱਗੀ ਆ ਕਿ ਇਹ ਦੱਸੋ ਕਿ ਇਹ ਜਿਹੜੇ ਪੰਜਾਬ ਦੇ ਨੌਜਵਾਨ ਆ ਇਹ ਸੱਚੀ ਹੀ ਹੁੱਲੜਬਾਜ਼ ਆ ਜਾਂ ਇਹ ਸੱਚੀ ਹੀ ਨਸ਼ੇੜੀ ਆ? ਜੇ ਨਸ਼ੇੜੀ ਆ ਤੇ ਫਿਰ ਇਹ ਕਿੱਦਾਂ ਪਹੁੰਚ ਗਏ ਇੰਨਾ ਹੜ੍ਹਾਂ ਦੇ ਵਿੱਚ? ਖਾਲਸੇ ਦਾ ਝੂਲਦਾ ਨਿਸ਼ਾਨ ਸਾਹਿਬ ਲੈ ਕੇ, ਹੱਥਾਂ ਦੇ ਵਿੱਚ ਹੱਥ ਫੜ ਕੇ, ਇੱਕ ਚੇਨ ਬਣ ਕੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਸੇਵਾ ਕਰਦੇ ਦਿਖ ਰਹੇ ਆ। ਤੇ ਸੇਮ ਟਾਈਮ ਦੋਸਤੋ ਪਸ਼ੂ ਜਿਹੜੇ ਆ ਬੇਬਸ ਹੋ ਕੇ ਲੋਕਾਂ ਨੇ ਪਸ਼ੂਆਂ ਦੇ ਸੰਗਲ ਵੀ ਖੋਲ੍ਹ ਦਿੱਤੇ, ਰੱਸੀਆਂ ਵੀ ਖੋਲ੍ਹ ਦਿੱਤੀਆਂ, ਉਹਨਾਂ ਨੂੰ ਪਾਣੀ ਜੋ ਵਹਾ ਕੇ ਤੇ ਲਹਿੰਦੇ ਪੰਜਾਬ ਵੱਲ ਨੂੰ ਖਿੱਚ ਕੇ ਲੈ ਗਿਆ। ਤੇ ਦੇਖ ਸਕਦੇ ਹੋ ਕਿ ਇੱਥੇ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ। ਤੇ ਸੁਣਦੇ ਆ ਸਾਡੇ ਵੀਰ ਕੋਲੋਂ ਕੀ ਕਹਿ ਰਹੇ ਨੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਭਾਰਤ ਪਾਕ ਸਰਹੱਦ ਤੇ। ਆਹ ਤਾਰਾਂ ਦੇਖੋ, ਪਰਲੇ ਪਾਸੇ ਪਾਕਿਸਤਾਨ ਜੇ, ਬਿਲਕੁਲ ਸਾਹਮਣੇ ਉਹ ਪਾਕਿਸਤਾਨ ਦੀ ਪੋਸਟ ਦਿਖਾਈ ਦੇ ਰਹੀ ਹੈ, ਜੋ ਕਿ ਛੱਡ ਕੇ ਭੱਜ ਚੁੱਕੇ ਨੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਗਿਆ। ਦੂਰ ਦੂਰ ਤੱਕ ਪਾਕਿਸਤਾਨ ਵਾਲੀ ਸਾਈਡ ਤੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਜਵਾਨ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ 'ਚ ਕਿ ਬੀਐਸਐਫ ਦੇ ਜਵਾਨ ਡਟੇ ਹੋਏ ਨੇ ਔਰ ਦੂਸਰੀ ਸਾਈਡ ਤੇ ਪਾਣੀ ਹੀ ਪਾਣੀ ਆ। ਤਸਵੀਰਾਂ ਇੱਕ ਵਾਰੀ ਫੇਰ ਦਿਖਾਉਣਾ ਤੁਹਾਨੂੰ, ਗੇਟ ਜਿਹੜਾ ਬਿਲਕੁਲ ਪਾਣੀ ਹੀ ਪਾਣੀ ਆ ਚਾਰ ਚੁਫੇਰੇ। ਪਾਕਿਸਤਾਨ ਵਾਲੀ ਸਾਈਡ ਦਿਖਾਉਂਦੇ ਹਾਂ ਤੁਹਾਨੂੰ ਕਿ ਬਿਲਕੁਲ ਪਾਣੀ ਹੀ ਪਾਣੀ ਆ ਪਾਕਿਸਤਾਨ ਵਾਲੀ ਸਾਈਡ। ਜਿੱਥੋਂ ਤੱਕ ਦੇਖਦੇ ਨਜ਼ਰ ਜਾਂਦੀ ਹੈ, ਪਾਣੀ ਹੀ ਪਾਣੀ ਦਿਖਾਈ ਦਿੰਦਾ।
ਤੇ ਦੋਸਤੋ, ਨਾਲ ਦੀ ਨਾਲ ਕੁਝ ਕੁ ਸਾਡੇ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਉਹਨਾਂ ਨੇ ਵੀ ਜਾਣ ਦੀ ਸ਼ਿਰਕਤ ਕੀਤੀ ਹੈਗੀ ਆ। ਤੇ ਜੇ ਆਪਾਂ ਗੱਲ ਕਰੀਏ ਸਾਡੀ ਪੰਜਾਬ ਸਰਕਾਰ ਦੀ, ਤੇ ਉਹਨਾਂ ਨੇ ਵੀ ਸ਼ਿਰਕਤ ਕੀਤੀ ਹੋਈ ਆ। ਤਾਂ ਇੱਕ ਪਾਸੇ ਤਾਂ ਸਾਡੇ ਸੀਐਮ ਸਾਹਿਬ ਕਹਿੰਦੇ ਸੀਗੇ ਕਿ ਮੈਨੂੰ ਸੈਂਟਰ ਸਰਕਾਰ ਦੇ ਕੋਲੋਂ ਕੁਝ ਨਹੀਂ ਚਾਹੀਦਾ, ਮੈਂ ਕਿਉਂ ਮੰਗਾਂ, ਤੇ ਦੂਜੇ ਪਾਸੇ ਹੀ ਉਹਨਾਂ ਦੇ ਹੀ ਵਿਧਾਇਕ ਜਿਹੜੇ ਆ, ਉਹਨਾਂ ਦੇ ਹੀ ਮੰਤਰੀ ਜਿਹੜੇ ਹੈਗੇ ਆ, ਸੈਂਟਰ ਸਰਕਾਰ ਕੋਲੋਂ ਰਿਕੁਐਸਟਾਂ ਕਰਦੇ ਤੁਹਾਨੂੰ ਨਜ਼ਰ ਆਉਣਗੇ। ਤਾਂ ਸਾਡੇ ਸੀਐਮ ਸਾਹਿਬ ਦੀ ਵੀਡੀਓ ਜਿਹੜੀ ਇੱਕ ਬਹੁਤ ਵਾਇਰਲ ਹੋਈ ਆ, ਉਹਦੀਆਂ ਵੀ ਝਲਕੀਆਂ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀਆਂ। ਤੇ ਆਓ ਸੁਣਦੇ ਹਾਂ ਦੋਸਤੋ ਇਹਨਾਂ ਸਾਡੇ ਪੋਲੀਟੀਸ਼ੀਅਨਸ ਦੀਆਂ ਫੋਕੀਆਂ ਗੱਲਾਂ।
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ। ਜਦੋਂ ਚੌਦਾਂ ਚ ਮੈਂ ਲੜਿਆ, ਮੈਂ ਕਿਹਾ ਓਏ ਬੋਲਿਆ ਕਰੋ, ਕੁਛ ਨਹੀਂ ਹੁੰਦਾ, ਸਵਾਲ ਪੁੱਛੋ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਹਿੰਦੇ ਪੁੱਛ ਸਕਦੇ ਹਾਂ। ਐਸੇ ਬੋਲਣ ਲੱਗੇ। ਹੁਣ ਕਹਿੰਦਾ ਗੱਡੀ ਚੋਂ ਉਤਰ ਨਹੀਂ ਦਿੰਦੇ, ਕਹਿੰਦਾ ਪਹਿਲੀ ਲਾ ਕੇ ਵੀਡੀਓ 'ਚ ਕਹਿੰਦੇ ਨੇ ਹਾਂਜੀ ਤੁਸੀਂ ਕੀ ਕੀਤਾ, ਕਿੰਨੇ ਪੈਸੇ ਦਿੱਤੇ ਨੇ, ਕਹਿੰਦਾ ਬੜੇ ਬੋਲਣ ਲਾਏ ਨੇ ਯਾਰ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ, ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ।
ਕਿਹੜੀ?
ਤਾਂ ਆਂਦੇ ਵੀ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ ਨਹੀਂ ਜੀ, ਮੈਂ ਜੰਨਤ ਤੋਂ।
ਉਹ ਉਹ ਤੁਸੀਂ ਪੀਟੀਸੀ ਤੋਂ ਆਉਣਾ? ਨਹੀਂ ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਮੈਨੂੰ ਪਤਾ ਲੱਗਾ, ਮੈਂ ਪੜਿਆ ਵੀ ਸੁਨੀਲ ਜਾਖੜ ਜੀ ਆ ਰਹੇ, welcome ਹੈ, ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਬੀਜੇਪੀ ਦੇ ਪ੍ਰਧਾਨ ਨੇ। ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸਰ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ, ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦਿਓ, ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ। ਅਸੀਂ ਮਤਲਬ ਜਿਹੜਾ ਆਹ ਬਾਰਡਰ ਤੇ ਆ, ਅਸੀਂ ਅਜਨਾਲੇ ਬਾਰਡਰ ਤੇ ਆ, ਅਜਨਾਲੇ 'ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾਅ ਹੁੰਦਾ ਤੇ ਅਸੀਂ ਉਦੋਂ ਬਿਪਤਾ ਨੂੰ ਫੜੇ ਜਾਂਦੇ ਆ। ਅਸੀਂ ਹੁਣ ਵੀ ਰਾਵੀ ਦਰਿਆ ਦੀ ਮਾਰ ਹੇਠ ਆ। ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ। ਪੰਜਾਬ ਦੇ ਸੱਤ ਜ਼ਿਲ੍ਹੇ ਡੁੱਬ ਗਏ ਜਾਖੜ ਸਾਹਿਬ, ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ, ਹੁਣ ਗੱਲਾਂ ਨਾ ਕਰੋ, ਹੁਣ ਤਾਂ ਮੋਦੀ ਸਾਹਿਬ ਕੋਲੋਂ, ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦਿਓ। ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ, ਮੈਂ ਰੋਜ਼ ਬੇਨਤੀ ਕਰਦਾ ਕਿ ਸਰ ਜੀ ਜਦੋਂ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ, ਸਾਡਾ ਗਲਾ ਘੁੱਟਦੇ ਹੋ, ਕੋਰਟ ਕਚਹਿਰੀਆਂ 'ਚ ਖੜਦੇ ਹੋ, ਸਭ ਕੁਝ ਕਰਦੇ ਹੋ, ਸਾਡਾ ਪਾਣੀ ਚੋਰੀ ਕਰਦੇ ਹੋ। ਹੁਣ ਤੁਹਾਡੀ ਲੋੜ ਆ, ਪੰਜਾਬ ਦੇ ਸੱਤ ਜ਼ਿਲ੍ਹੇ ਡੁੱਬ ਗਏ ਯਾਰ, ਤੁਹਾਡੀ ਮਦਦ ਦੀ ਲੋੜ ਆ, ਤੁਸੀਂ ਸਾਡੀ ਮਦਦ ਕਰੋ। ਇਹ ਮੈਂ ਬੇਨਤੀ ਕਰਨੀ ਸੀ। ਜਾਖੜ ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੀ ਮਦਦ ਕਰਨ। ਅਜਨਾਲੇ ਆ ਰਹੇ ਆ, ਜੀ ਆਇਆਂ, welcome ਆਉਣ, ਪਰ ਨਾ ਖਾਲੀ ਹੱਥੀਂ ਆਉਣ ਤੇ ਨਾ ਖਾਲੀ ਹੱਥੀਂ ਜਾਣ, ਸਾਨੂੰ ਕੁਝ ਅਜਨਾਲੇ ਵਾਲਿਆਂ ਨੂੰ ਦੇ ਕੇ ਜਾਣ। ਮੈਂ ਇਹ ਜਾਖੜ ਸਾਹਿਬ ਨੂੰ ਬੇਨਤੀ ਕਰਦਾ।
ਬਾਈ ਤੈਨੂੰ ਮੈਂ ਦੱਸਦਾ, ਸਿੱਧੀ ਤੇ ਗੱਲ, ਇਹ ਝੂਠ ਨਹੀਂ ਮਾਰਦੇ ਯਾਰ। ਅਸੀਂ ਉਹਨੇ ਮੋਗੇ ਤੋਂ ਬਾਈ, ਅਸੀਂ ਪਿਛਲੀ ਵਾਰ ਆਏ ਸੀ, ਚਾਰ ਪੁਆਇੰਟ ਵਾਲੇ ਚਾਰ ਦੇ ਲੈ ਗਏ ਗੱਠਾਂ ਵਾਲੇ।
ਹਾਂ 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 ਹਾਂ।
ਜਿੱਦਾਂ ਲੋਕ ਪੰਜ ਸੱਤ ਪਸ਼ੂ ਦਿਖਾ ਕੇ ਨਾ ਕਹਿੰਦੇ ਬਾਈ ਸਾਡੇ ਉਧਰ ਘਰ ਡੁੱਬ ਗਏ ਆ, ਐਂ ਹੋ ਗਿਆ, ਇੰਨਾ ਨੁਕਸਾਨ ਹੋ ਗਿਆ, ਕੋਈ ਤਾਂ ਟਰਾਲੀ ਭਰ ਕੇ ਲਗਿਆ ਵਾ, ਕੋਈ ਆਟੋ ਤੇ ਲੈ ਗਿਆ, ਜਾਣੀ ਕਿ ਵੀ ਸਾਨੂੰ ਬੰਨ ਦੇ ਨੇੜੇ ਤੋਂ ਆਉਣ ਹੀ ਨਹੀਂ ਦਿੱਤਾ ਗਾ।
ਹਾਂ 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 ਅੱਛਾ, ਮਤਲਬ ਇਹ ਨਜਾਇਜ਼ ਹੋ ਰਹੀ ਆ।
ਪਿਛਲੀ ਵਾਰ ਸਾਡੇ ਨਾਲ ਇਹ ਹੋਈ ਆ, ਹੋ ਰਹੀ ਆ ਬਾਈ ਜੀ, ਅਸੀਂ ਆਪ ਖੁਦ ਕਹਿੰਦੇ ਆ। ਪਿਛਲੀ ਵਾਰ ਮੋਗੇ ਤੋਂ ਅਸੀਂ ਆਏ ਆ, ਸਾਡੇ ਛੇ ਟਰਾਲੇ ਹੋਰ ਲੋਡ ਕੀਤੇ ਖੜੇ, ਚਾਰ ਦੇ ਵੀ ਤੂੜੀ ਦੇ ਵੀ।
ਆ ਮੋਗੇ ਤੋਂ ਤੁਸੀਂ ਆਏ ਹੋ ਆ ਟਰਾਲਾ ਲੈ ਕੇ?
ਅਸੀਂ ਪਹਿਲਾਂ ਇੱਕ ਟਰਾਲਾ ਇਹ ਤਾਂ ਲੈ ਕੇ ਆਏ ਆ ਵੀ ਸਾਨੂੰ ਪਤਾ ਲੱਗੇ ਵੀ ਕਿੱਥੇ ਲੋਕਾਂ ਦੀ ਮੁਸੀਬਤ ਉੱਥੇ ਪਹੁੰਚਦਾ ਹੋਵੇ।
ਵਾਹ, ਵੈਰੀ ਗੁੱਡ। ਹੂੰ
ਪਿਛਲੀ ਵਾਰ ਅਸੀਂ ਸਾਰੇ ਪਿੰਡਾਂ 'ਚ ਦੇ ਗਏ ਆ ਤੇ ਪਰ ਇੱਥੋਂ ਤੱਕ ਸਾਨੂੰ ਪਹੁੰਚਣ ਨਹੀਂ ਦਿੱਤਾ ਕਿਸੇ ਨੇ।
ਹੂੰ
ਮੰਡੀਆਂ ਜਾ ਕੇ ਕਿਤੇ ਦਸ ਪਸ਼ੂ ਖੜੇ, ਕਿਤੇ ਪੰਦਰਾਂ ਖੜੇ, ਬਸ ਇਹੀ ਕਹਿੰਦੇ ਸਾਡਾ ਹੀ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਹਾਂ
ਸਾਨੂੰ ਹੁਣ ਕੀ ਪਤਾ ਹੀ ਨਵੇਂ ਬੰਦਿਆਂ ਨੂੰ, ਅਸੀਂ ਕਿਹੜੇ ਇੱਥੇ ਦਰਿਆ ਦੇ ਨੇੜੇ ਰਹਿੰਦੇ ਆ।
ਹਾਂ ਹਾਂ
ਅਸੀਂ ਤਾਂ ਹੁਣ ਮੁਸੀਬਤ ਆਈ ਆ ਕਿ ਇਹੀ ਆ, ਪੰਜਾਬ ਦਾ ਪੰਜਾਬ ਹੀ ਇੱਕ ਦੂਜੇ ਦੀ ਬਾਂਹ ਫੜਦਾ, ਸਰਕਾਰਾਂ ਨਹੀਂ ਫੜਦੀਆਂ ਬਾਈ।
ਤੁਸੀਂ ਤੁਸੀਂ ਸਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਇੱਕ ਅਪੀਲ ਕਰ ਸਕਦੇ ਹੋ ਬਾਈ ਇਦਾਂ ਨਾ ਕਰੋ।
ਅਸੀਂ ਤਾਂ ਇਹ ਅਪੀਲ ਕਰ ਸਕਦੇ ਹਾਂ ਵੀ ਜਿਹੜੇ ਬੰਦੇ ਇਸ ਟਾਈਮ ਆਹ ਦਰਿਆ 'ਚ ਨਾ ਡੁੱਬੇ ਹੋਏ ਆ, ਜਿਨ੍ਹਾਂ ਕੋਲੇ ਕੋਈ ਮੁਸੀਬਤ ਆ ਹੁਣ ਉਹਨਾਂ ਦੇ ਪਹੁੰਚੀ ਹੋਈ ਆ, ਉਹਨਾਂ ਤੱਕ ਪਹੁੰਚ ਲੈਣ ਦਿਓ।
ਹਾਂ ਹਾਂ ਹਾਂ
ਤੁਸੀਂ ਤਾਂ ਪਹਿਲਾਂ ਹੀ ਰੱਜੇ ਆ। ਪਿਛਲੀ ਵਾਰ ਇਹ ਵੀ ਹੋ ਸਕਦਾ ਜੀ ਜਿਹੜਾ ਚਾਰ ਲੋਕਾਂ ਨੇ ਦਿੱਤਾ ਨਾ ਰਾਸ਼ਨ ਦਿੱਤਾ, ਹੋ ਸਕਦਾ ਲੋਕਾਂ ਨੇ ਵੇਚਿਆ ਵੀ ਹੋਵੇ।
ਓਹੋ ਹੋ, ਇੰਨਾ
ਸੌ ਪਰਸੈਂਟ ਹੀ ਗਾਰੰਟੀ ਦਿੰਦੇ ਵੇਚਿਆ ਵੀ ਹੋਊਗਾ। ਆਹ ਵੇਖ ਲਓ ਉੱਨੀ ਫੁੱਟਾ ਟਰਾਲਾ ਤੇ ਉੱਨੀ ਫੁੱਟਾ ਟਰਾਲੇ ਸਾਡੇ ਕੋਲੇ ਚਾਰ ਟਰਾਲੇ ਸੀਗੇ, ਚਾਰੇ ਲੋਡ ਸੀ ਗੱਠਾਂ ਦੇ, ਤੇ ਇਹ ਸਾਰੇ ਇੱਧਰਲੇ ਪਿੰਡਾਂ ਨੇ ਲਵਾ ਲਏ।
ਇੰਨੇ ਬੁਰੇ ਹਾਲਾਤ ਨੇ। ਹਾਂ ਹਾਂ ਯਾਰ, ਇਹ ਸਾਡੇ ਪੰਜਾਬ ਦੀ ਤਸਵੀਰ ਤਾਂ ਨਹੀਂ ਸੀ ਵੀ ਅਸੀਂ ਇਧਰੋਂ ਲੈ ਕੇ ਦਾਨ ਲੈ ਕੇ ਤਾਂ ਅਗਲੇ ਬੰਨੇ ਵੇਚ ਦਈਏ।
ਹੋ ਸਕਦਾ ਬਈ ਇਹ ਤਾਂ ਸਾਡੇ ਪਿੰਡਾਂ 'ਚ ਆ ਜੇ ਨਾ, ਸਾਡੇ ਪਿੰਡ ਦੇ ਹਜੇ ਵੀ ਇੱਕ ਦੂਜੇ ਦੀ ਬਾਂਹ ਫੜ ਲੈਂਦੇ ਯਾਰ, ਉਹ ਗਰੀਬ ਨੂੰ ਮਿਲਿਆ ਨਹੀਂਗਾ ਦੇ ਦੇਣ। ਪਰ ਇੱਧਰ ਅਸੀਂ ਦੇਖ ਲਿਆ ਵੀ ਇੱਧਰਲੇ ਲੋਕ ਆਪ ਦਾ ਆਪ ਹੀ ਢਿੱਡ ਪਾਲਦੇ, ਦੂਜੇ ਨੂੰ ਕਿਸੇ ਨੂੰ ਨਹੀਂ ਦਿੰਦੇ ਕੁਛ ਵੀ।
ਇਹ ਮਾਝੇ ਵਾਲੇ ਕਰ ਰਹੇ ਆ।
ਅਸੀਂ ਆਪ ਖੁਦ ਬਈ ਚਾਰ ਟਰਾਲੇ ਪੰਜ ਲਾ ਕੇ ਗਏ, ਹਜੇ ਵੀ ਸਾਡੇ ਕੋਲ ਵੀਡੀਓ ਫੋਨ 'ਚ ਪਈਆਂ, ਜੇ ਝੂਠ ਆ ਤਾਂ ਅਸੀਂ ਦਿਖਾਉਣ ਨੂੰ ਤਿਆਰ ਆ। ਅਸੀਂ ਇੱਕ ਟਰਾਲਾ ਤਾਂ ਕੀ ਲੈ ਕੇ ਆਏ ਵੀ ਸਾਨੂੰ ਪਹੁੰਚ ਤਾਂ ਦੇ ਦਿਓ, ਬੰਨ ਤਾਂ ਪਹੁੰਚ ਨਹੀਂ ਦਿੰਦਾ ਕੋਈ।
ਹੂੰ
ਪਹਿਲਾਂ ਹੀ ਰੋਕ ਲੈਂਦੇ ਆ, ਪੰਜ ਪਸ਼ੂ ਦਿਖਾ ਕੇ ਕਹਿੰਦੇ ਸਾਡੇ ਦਾ ਬਹੁਤ ਨੁਕਸਾਨ ਹੋ ਗਿਆ ਜੀ, ਇੰਨੇ ਕਿੱਲੇ ਝੋਨਾ ਮਰ ਗਿਆ, ਇੰਨੇ ਪੱਠੇ ਮਰ ਗਏ ਜੀ, ਇਹ ਹੋ ਗਿਆ ਉਹ ਹੋ ਗਿਆ। ਹੁਣ ਸਾਨੂੰ ਨਵੇਂ ਬੰਦਿਆਂ ਨੂੰ ਕੁਛ ਨਹੀਂ ਪਤਾ ਜੀ, ਅਸੀਂ ਕਿਹੜੇ ਤੱਕ ਪਹੁੰਚਦੇ ਹਾਂ।
ਹੂੰ
ਆਪਾਂ ਤਾਂ ਇਹ ਉਹਨਾਂ ਨੂੰ ਕਹਿੰਦੇ ਵੀ ਬੇਨਤੀ ਇਹੀ ਕਰਦੇ ਹਾਂ ਵੀ ਜਿੰਨਾ ਨੁਕਸਾਨ ਹੋਇਆ ਨਵੇਂ ਬੰਦੇ ਨੂੰ ਉੱਥੇ ਪਹੁੰਚਣ ਦਿਆ ਕਰੋ। ਅਸੀਂ ਇੱਕ ਬੰਦੇ ਦਾ ਧੰਨਵਾਦ ਕਰਦੇ ਹਾਂ ਬਾਈ ਦਾ, ਵਿਚਾਰੇ ਦਾ ਪਤਾ ਨਹੀਂ ਕਿਹੜਾ ਪਿੰਡ ਆ, ਉਹ ਸਾਨੂੰ ਮੋਟਰਸਾਈਕਲ ਦੇ ਇੱਥੋਂ ਤੱਕ ਛੱਡ ਕੇ ਗਿਆ। ਆਹ ਟਰੈਕਟਰ ਦੇ ਮੂਹਰੇ ਸਾਡੇ ਲਾ ਕੇ ਨਾ, ਉਹ ਕਹਿੰਦਾ ਬਾਈ ਜੀ ਰਾਹ 'ਚ ਕਿਤੇ ਨਾ ਲਾਇਓ, ਲੋਕਾਂ ਨੇ ਰੋਕਿਆ ਵੀ ਸਾਨੂੰ, ਅਸੀਂ ਰੋਕਿਆ ਨਹੀਂ ਟਰੈਕਟਰ, ਉਹ ਬੰਦਾ ਸਾਨੂੰ ਇੱਥੋਂ ਤੱਕ ਛੱਡ ਕੇ ਗਿਆ।
ਹੂੰ
ਇੱਕ ਬੰਦਾ ਤਾਂ ਕਹੀ ਜਾਂਦਾ ਮੂਹਰੇ ਰਾਹ ਹੀ ਬੰਦ ਆ।
ਹਾਂ, ਬੋਲੋ ਬੋਲੋ। ਟੱਪੂ
ਇੱਕ ਬੰਦਾ ਤਾਂ ਮੂਹਰੇ ਕਹੀ ਜਾਂਦਾ ਵੀ ਰਾਹ ਹੀ ਬੰਦ ਆ, ਵੀ ਗਾਂਹ ਗਾਂਹ ਟਰਾਲਾ ਨਹੀਂ ਜਾਂਦਾ।
ਰਾਜ ਬੰਦ।
ਫੇਰ ਉਹ ਬੰਦਾ ਸਾਨੂੰ ਲੈ ਕੇ ਇੱਥੇ ਬਹਾ ਕੇ ਇੱਥੋਂ ਤਾਈਂ ਛੱਡ ਕੇ ਗਿਆ, ਨਾਲੇ ਰਾਹ ਦਿਖਾ ਕੇ ਲੈ ਗਿਆ।
ਹਾਂ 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 ਹੂੰ ਇਹ ਸ਼ਰਮ ਦੀ ਗੱਲ ਹੈ, ਇਹ ਬਹੁਤ ਹੀ ਸ਼ਰਮਨਾਕ ਤਸਵੀਰਾਂ ਨੇ ਤੇ ਸ਼ਰਮਨਾਕ ਗੱਲਾਂ ਨੇ, ਖਾਸ ਕਰਕੇ ਮਾਝੇ ਵਾਲਿਆਂ ਦਾ।
ਪਿਛਲੀ ਵਾਰ ਵੀ ਇਦਾਂ ਹੀ ਹੋਈ ਆ ਬਾਈ।
ਤੇ ਮਾਝੇ ਵਾਲੇ ਤਾਂ ਯਾਰ ਉਹ ਆ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਝੱਲਿਆ ਤੇ ਇੱਕ ਰਾਸ਼ਨ ਬਦਲੇ ਰਾਸ਼ਨ ਬਦਲੇ ਇੰਨੀ ਬੇਇੱਜ਼ਤੀ, ਮੈਂ ਸਮਝਦਾ ਵੀ ਇਹਦੋਂ ਵੱਡੀ ਜਿਹੜੀ ਆ ਉਹ ਸ਼ਰਮ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਜੀ ਇਹ ਸ਼ਮਸ਼ੇਰ ਦਾ ਰਾਸ਼ਨ, ਇਹ ਜਿਹੜੇ ਭੇਜੇ ਕਰਦੇ ਆ ਪੰਜਾਬ ਸਰਕਾਰ ਰਾਸ਼ਨ, ਪਾਣੀ ਚੋਂ ਬੋਰੀ ਕੱਢੀ ਆ, ਪਾਣੀ ਚੋਂ ਬੋਰੀ ਕੱਢ ਕੇ ਲਿਆਂਦੀ ਆ ਹੁਣ ਬਾਹਰ। ਦੇਖਣਾ ਭਲਾ ਇਹਦੇ ਚ ਕੀ ਕੀ ਆ।
ਓਹੋ, ਇਹ ਖਾਣਾ ਭਰਾ ਹੀ ਖਾਣਾ ਜੀ, ਸਾਡੇ ਲਈ ਆਈ ਦੀ ਆ ਹੈਲਪ, ਹੈਲਪ ਆਈ ਦੀ ਹੈਲਪ। ਜਹਾਜ਼ ਤੋਂ ਆਏ ਨੇ, ਜਹਾਜ਼ ਜਹਾਜ਼ ਤੋਂ ਸਮਾਨ ਆਇਆ ਹੋਇਆ। ਵਾਹ ਜੀ ਵਾਹ।
ਤੇ ਦੋਸਤੋ, ਜਦੋਂ ਹੜ੍ਹਾਂ ਦਾ ਪੂਰਾ ਐਨ ਪਾਣੀ ਜਿਹੜਾ ਸੀਗਾ, ਆਪਾਂ ਜੇ ਕਹਿ ਲਈਏ ਕਿ ਸਿਰ ਤੋਂ ਉੱਪਰ ਤੇ ਲੰਘਣ ਤੱਕ ਆ ਗਿਆ ਸੀਗਾ, ਤਾਂ ਉਸ ਟਾਈਮ ਜੋ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਫਸੇ ਹੋਏ ਲੋਕ ਸੀਗੇ, ਉਹਨਾਂ ਨੂੰ ਕੱਢਣ ਵਾਸਤੇ ਕੋਈ ਉਪਰਾਲੇ ਦਿਸਦੇ ਨਹੀਂ ਸੀਗੇ। ਤੇ ਸਾਡੇ ਇੱਕ ਸਿੱਖ ਵੀਰ ਜੋ ਹੈ, ਉਹਨਾਂ ਦੀ ਇੱਕ ਸਪੈਸ਼ਲ ਵਹੀਕਲਸ ਬਣਾਉਣ ਦੀ ਇੱਕ ਆਪਾਂ ਜੇ ਕਹਿ ਲਈਏ ਕੰਪਨੀ ਆ, ਤੇ ਉਹਨਾਂ ਨੇ ਆਪਣੇ ਜਿਹੜੇ ਇਹ ਚਾਰ ਸਪੈਸ਼ਲ ਵਹੀਕਲ ਜਿਹੜੇ ਹੈਗੇ ਆ ਦਿੱਤੇ ਸੀਗੇ ਪੰਜਾਬ ਸਰਕਾਰ ਨੂੰ, ਤੇ ਜਿਹਦੇ ਨਾਲ ਇੰਡੀਅਨ ਆਰਮੀ ਨੇ ਵੀ ਵਿੱਚ ਯੋਗਦਾਨ ਪਾਇਆ, ਤੇ ਜਾਂ ਆਪਾਂ ਕਹਿ ਲਈਏ ਕਿ ਪੰਜਾਬ ਪੁਲਿਸ ਦਾ ਵੀ ਆਪਾਂ ਤਾਂ ਧੰਨਵਾਦ ਕਰਦੇ ਹਾਂ, ਜਿੱਥੇ ਜਾ ਕੇ ਉਹਨਾਂ ਨੇ ਵੀ ਕੰਟਰੋਲ ਕੀਤਾ। ਤੇ ਇਹ ਜਿਹੜੀ ਹੈਗੀ ਆ ਉਹਨਾਂ ਦੇ ਹੀ ਜ਼ਬਾਨੀ ਸੁਣਦੇ ਹਾਂ ਕਿ ਉਹਨਾਂ ਨੇ ਇਹਨਾਂ ਜੋ ਸਪੈਸ਼ਲ ਵਹੀਕਲ ਸੀਗੇ ਇਹਨਾਂ ਤੇ ਕੋਈ ਚਾਰਜਿਸ ਲਾਏ ਆ ਜਾਂ ਨਹੀਂ ਲਾਏ, ਤੇ ਆਓ ਸੁਣਦੇ ਆ ਉਹਨਾਂ ਦੀ ਆਪਾਂ ਗੱਲ।
ਇੱਥੇ ਕੋਈ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ ਜੇ ਐਸ ਡਬਲਿਊ ਗਰੁੱਪ ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ। ਪੰਜਾਬ ਵਿੱਚ ਵੀ ਹੜ੍ਹ ਆ ਗਿਆ ਤੇ ਕਾਫੀ ਹਾਨੀ ਹੋਈ ਪੰਜਾਬ ਦੀ, ਤੇ ਜਦੋਂ ਗੱਡੀਆਂ ਆਈ ਸੀ ਅਸੀਂ ਕਿਹਾ ਕਿ ਹੁਣ ਇਹਨਾਂ ਨੂੰ ਪੰਜਾਬ ਵੀ ਭੇਜਿਆ, ਆਪਣੀ ਧਰਤੀ ਜਿੱਥੇ ਗੱਡੀ ਬਣੀ ਉੱਥੇ ਵੀ ਸੇਵਾ ਕਰੇ ਜਾ ਕੇ। ਤੇ ਅਸੀਂ ਜਿਹੜੀ ਚਾਰ ਗੱਡੀਆਂ ਸੀ ਸਾਡੇ ਕੋਲ, ਅਸੀਂ ਉਹਨਾਂ ਨੂੰ ਪੰਜਾਬ ਭੇਜਿਆ। ਡੀ ਸੀ ਅੰਮ੍ਰਿਤਸਰ ਦਾ ਸਾਨੂੰ ਮੈਸੇਜ ਵੀ ਆਇਆ ਸੀ ਕਿ ਸਾਨੂੰ ਹੈਲਪ ਵਾਸਤੇ ਤੁਸੀਂ ਆਪਣੀ ਗੱਡੀ ਭੇਜੋ, ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਇਹਨਾਂ ਨੂੰ ਭੇਜਿਆ। ਤੇ ਇਹਨਾਂ ਦਾ ਫਾਇਦਾ ਇਹ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਜਾ ਕੇ ਮੌਕੇ ਤੇ ਉਹ ਲੱਗੀਆਂ ਹੋਈਆਂ ਨੇ, ਜੋ ਸੇਵਾ ਸਾਡੇ ਤੋਂ ਬਣਦੀ ਹੈ ਅਸੀਂ ਪੂਰੀ ਕਰਾਂਗੇ। ਐਂਡ ਕਿਉਂਕਿ ਇਹ ਬਹੁਤ ਹੀ ਮੁਸ਼ਕਿਲ ਹਾਲਾਤ ਹੈ ਜਿਹੜਾ ਦੌਰ 'ਚੋਂ ਪੰਜਾਬ ਗੁਜ਼ਰ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੇ ਜੋ ਥੋੜ੍ਹਾ ਬਹੁਤ ਅਸੀਂ ਕਰ ਸਕਦੇ ਸੀ ਅਸੀਂ ਆਪਣੇ ਵੱਲੋਂ ਕੀਤਾ ਜੀ।
ਤੇ ਦੋਸਤੋ, ਜੇ ਆਪਾਂ ਗੱਲ ਕਰੀਏ ਸਾਡੇ ਪੰਜਾਬ ਦੀ, ਤਾਂ ਅਸੀਂ ਤਾਂ ਬਾਹਰਲੇ ਸੂਬਿਆਂ ਦੇ ਵਿੱਚ ਵੀ ਕਦੇ ਕੋਈ ਆਫਤ ਆਉਂਦੀ ਆ ਤਾਂ ਅਸੀਂ ਉੱਥੇ ਵੀ ਜਾ ਕੇ ਲੰਗਰ ਲਾਉਣੋਂ ਪਿੱਛੇ ਨਹੀਂ ਹਟਦੇ। ਬਟ ਜੇ ਆਪਾਂ ਗੱਲ ਕਰੀਏ ਹਿਮਾਚਲ ਦੀ ਜਾਂ ਹੋਰਨਾਂ ਸੂਬਿਆਂ ਦੀ, ਤਾਂ ਜਦੋਂ ਇੱਦਾਂ ਦੀ ਆਫਤ ਆਉਂਦੀ ਆ ਤਾਂ ਉੱਥੇ ਜਿਹੜੇ ਹੈਗੇ ਆ, ਭਾਵੇਂ ਉਹ ਦੁਕਾਨਦਾਰ ਹੋਣ, ਭਾਵੇਂ ਉਹ ਉੱਥੇ ਦੇ ਹੋਟਲੀਅਰਸ ਹੋਣ, ਤੇ ਭਾਵੇਂ ਉੱਥੇ ਖਾਣ ਪੀਣ ਵਾਲੇ ਸਮਾਨ ਦੇ ਹੋਣ, ਗੱਲਾਂ ਕਰੀਏ ਤਾਂ ਉਹ ਉੱਥੇ ਪ੍ਰਾਈਸਾਂ ਜਿਹੜੀਆਂ ਹੈਗੀਆਂ ਆ ਬਹੁਤ ਵਧਾ ਦਿੰਦੇ ਆ। ਤੇ ਆਓ ਸੁਣਦੇ ਆ ਸਾਡੇ ਇਸ ਨੌਜਵਾਨ ਤੋਂ ਹਿਮਾਚਲ ਦੀ ਹਾਲਤ।
वहाँ पे कोई चीज़ मतलब लाइक अगर हम वेटिंग एरिया में बैठना भी चाह रहे हैं ना, तो वो हमें बैठने के लिए अलाउ ही नहीं कर रहे थे। They want us to pay, तभी हम बैठ सकते हैं, या अगर हमें वॉशरूम यूज़ करना है तो उसके लिए पे करना पड़ेगा।
अगर दस रुपए की चीज है वो पचास की मिल रही है, सौ की मिल रही है, मतलब मजबूरी का प्रॉपर फायदा उठा रहे थे सारे लोग। ये होता है कि एक इंसानियत के नाते होता है कि चलो यार आप वॉशरूम यूज कर सकते हो, पानी पी सकते हो, बट नहीं, उनको ये था कि वो उनके लिए जो मुसीबत थी किसी की, वो उनके लिए लाइक एक मौका था, अवसर था कि वो पैसे कमाने की। तो हर चीज के हमें लाइक एक्स्ट्रा पे करने पड़ रहे थे, चाहे वो खाना खाना हो रहा है, पानी पीना हो रहा है, वॉशरूम जाना है, ठीक है। मतलब इवन हमने ये भी सोचा कि चलो हमारे पास सोने के लिए अगर जगह नहीं, तो हमने बस वालों से पूछा तो वो भी हमें अलाउ नहीं कर रहे थे कि नहीं सीट्स अवेलेबल है नहीं, बट सोने नहीं दे सकते। तो बहुत प्रॉब्लम हुई।
ਤੇ ਦੋਸਤੋ, ਭਰੇ ਮਨ ਦੇ ਨਾਲ ਇਹ ਅੱਜ ਦੀ ਐਪੀਸੋਡ ਜਿਹੜੀ ਹੈਗੀ ਆ ਬਣਾਈ ਆ, ਤੇ ਆਓ ਰਲ ਮਿਲ ਕੇ ਕਰੀਏ ਵਾਹਿਗੁਰੂ ਅੱਗੇ ਅਰਦਾਸ, ਭਾਵੇਂ ਉਹ ਆਪਣਾ ਚੜ੍ਹਦਾ ਪੰਜਾਬ ਹੋਵੇ ਤੇ ਭਾਵੇਂ ਆਪਣਾ ਲਹਿੰਦਾ ਪੰਜਾਬ। ਕਰੀਏ ਅਰਦਾਸ ਕਿ ਵਾਹਿਗੁਰੂ ਪੰਜਾਬ ਤੇ ਭਲੀ ਕਰੇ।